ਦਲਜੀਤ ਸਿੰਘ ਜੀ, ਕਿਵੇਂ ਦੇਖਦੇ ਹੋ? ਤੁਸੀਂ ਯੂਕੇ ਰਹਿੰਦੇ ਹੋ ਤੇ ਯੂਕੇ ਦੀ ਹੀ ਇੱਕ ਸੰਸਥਾ, ਸਮਾਜ ਸੇਵੀ ਸੰਸਥਾ ਖਾਲਸਾ ਏਡ, ਉਸ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ ਖਾਲਸਾ ਏਡ ਦੇ ਜੋ ਇੰਡੀਆ ਦੇ ਵਿੱਚ ਜੋ ਟੀਮ ਹੈ, ਜੋ ਮੁਖੀ ਨੇ, ਉਹ ਇਸ ਸੰਸਥਾ ਤੋਂ ਅਲੱਗ ਹੋ ਚੁੱਕੇ ਨੇ ਅਤੇ ਉਹਨਾਂ ਨੇ ਇਸ ਖਾਲਸਾ ਏਡ ਸੰਸਥਾ ਤੇ ਇਲਜ਼ਾਮ ਲਗਾਏ ਨੇ ਕਿ ਚੰਗੇ ਪ੍ਰਬੰਧ ਨਹੀਂ ਹੈਗੇ ਅਤੇ ਜੋ ਟਰਾਂਸਪੇਰੈਂਸੀ ਹੈ ਉਹ ਵੀ ਇੱਥੇ ਨਹੀਂ ਹੈ, ਉਸ ਦੀ ਵੀ ਘਾਟ ਹੈ। ਕਿਵੇਂ ਦੇਖਦੇ ਹੋ ਇਸ ਤੁਸੀਂ ਕਹਿ ਲਓ ਕਿ ਸਾਰੀ ਘਟਨਾ ਨੂੰ?
ਜੀ ਬਿਲਕੁਲ ਬਿਲਕੁਲ, ਇਹ ਘਟਨਾ ਹੁਣੇ ਹੀ ਸਾਹਮਣੇ ਆਈ ਹੈ। ਤਕਰੀਬਨ 1-2 ਦਿਨ ਪਹਿਲਾਂ ਹੀ ਜਿਹੜੇ ਨੇ ਇੰਡੀਆ ਦੇ ਚੀਫ ਨੇ ਜਿਹੜੇ ਖਾਲਸਾ ਏਡ ਦੇ, ਉਹਨਾਂ ਨੇ ਆਪਣਾ ਅਸਤੀਫਾ ਦੇ ਦਿੱਤਾ। ਸੋ ਅੱਜ ਇਸ ਪ੍ਰੋਗਰਾਮ ਰਾਹੀਂ ਅਸੀਂ ਦੋ ਚਾਰ ਜਿਹੜੇ ਟੌਪਿਕ ਹੈਗੇ ਆ ਉਹਦੇ ਉੱਤੇ ਗੱਲਬਾਤ ਕਰਾਂਗੇ ਜਿਹੜੇ ਇਹ ਸੰਸਥਾ ਨੂੰ ਲੈ ਕੇ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਆ ਜਾਂਦਾ ਕਿ ਜਿਹੜੇ ਇਲਜ਼ਾਮ ਲੱਗਦੇ ਨੇ ਖਾਲਸਾ ਏਡ ਦੇ ਉੱਤੇ ਕਿ ਉਹ ਟਰਾਂਸਪੇਰੈਂਸੀ ਨਹੀਂ ਰੱਖਦੇ। ਦੂਸਰੀ ਗੱਲ ਕਰਾਂਗੇ ਗਲੋਬਲ ਸਿੱਖਸ, ਜਿਹੜੀ ਇੱਕ ਸੰਸਥਾ ਹੈਗੀ ਆ ਉਹ ਖਾਲਸਾ ਏਡ ਦੇ ਵਿੱਚੋਂ ਹੀ ਨਿਕਲੀ। ਤੀਸਰੀ ਗੱਲ ਕਰਾਂਗੇ ਦਿਲਜੀਤ ਦੋਸਾਂਝ ਦਾ ਜਿਹੜਾ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਜਾਣਾ ਤੇ ਉੱਥੇ ਗਲੋਬਲ ਸਿੱਖਸ ਦੇ ਨੁਮਾਇੰਦੇ ਜਿਹੜੇ ਪਿੱਛੇ ਬੈਠੇ ਹੋਣੇ, ਯਾਨੀ ਕਿ ਜਿਹੜੀ ਇਹ ਵੀ ਅਨਾਉਂਸ ਕੀਤਾ ਗਿਆ ਦਿਲਜੀਤ ਵੱਲੋਂ ਕਿ ਜਿਹੜੀ ਰਾਸ਼ੀ ਉੱਥੋਂ ਜਿੱਤੀ ਜਾਏਗੀ ਉਹ ਗਲੋਬਲ ਸਿੱਖਸ ਨੂੰ ਦਿੱਤੀ ਜਾਏਗੀ। ਫਿਰ ਹੁਣ ਇਹ ਅਗਲੀ ਜਿਹੜੀ ਗੱਲ ਆਪਾਂ ਕਰਾਂਗੇ ਵੀ ਰਵੀ ਸਿੰਘ ਦਾ ਅਕਾਊਂਟ ਜਿਹੜਾ ਹੈਗਾ ਉਹ ਭਾਰਤ ਦੇ ਵਿੱਚ ਬੈਨ ਹੋਣਾ, ਰਵੀ ਸਿੰਘ ਦੀ ਇਮੇਜ ਬਾਰੇ ਜਿਹੜੀ ਹੈਗੀ ਗੱਲਬਾਤ ਹੋਣੀ ਕਿ ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਜਾਂ ਭਾਰਤੀ ਨੁਮਾਇੰਦਿਆਂ ਨੂੰ ਲੱਗਦਾ ਵੀ ਇਹ ਕੱਟੜ ਸਿੱਖ ਹੈ, ਇਹ ਕੱਟੜਵਾਦ ਦੀ ਗੱਲ ਕਰਦੇ ਨੇ। ਸੋ ਆਹ ਸਾਰੀ ਗੱਲਬਾਤ ਆਪਾਂ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਜਿਹੜੀ ਤੁਸੀਂ ਗੱਲ ਕਹੀ ਹੈ, ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਜਿਹੜੇ ਖਾਲਸਾ ਏਡ ਦੇ ਮੁਖੀ ਨੇ ਬਿਕਰਮਜੀਤ ਸਿੰਘ, ਜੇ ਮੈਂ ਗਲਤ ਨਹੀਂ ਉਹਨਾਂ ਦਾ ਨਾਮ ਇਹੀ ਹੈ। ਸੋ ਉਹਨਾਂ ਨੇ ਅਸਤੀਫਾ ਦੇ ਦਿੱਤਾ। ਉਹਨਾਂ ਨੇ ਇਲਜ਼ਾਮ ਲਾਇਆ ਮਾੜੇ ਪ੍ਰਬੰਧ ਅਤੇ ਟਰਾਂਸਪੇਰੈਂਸੀ ਦੀ ਜਿਹੜੀ ਹੈਗੀ ਆ ਉਹ ਕਮੀ ਹੈ। ਤੁਹਾਨੂੰ ਯਾਦ ਹੋਣਾ ਅੱਜ ਤੋਂ ਤਕਰੀਬਨ 3 ਕੁ ਸਾਲ ਪਹਿਲਾਂ, ਜੇ ਤਰੀਕ ਐਗਜ਼ੈਕਟ ਜੇ ਨਾ ਯਾਦ ਵੀ ਹੋਵੇ, ਤਾਂ ਅਮਰਵੀਰ ਸਿੰਘ ਜਿਹੜੇ ਪਹਿਲੇ ਚੀਫ ਹੁੰਦੇ ਸੀਗੇ ਖਾਲਸਾ ਏਡ ਦੇ, ਉਹਨਾਂ ਨੇ ਵੀ ਅਸਤੀਫਾ ਇਸ ਗੱਲ ਤੇ ਉਹ ਦਿੱਤਾ ਸੀ ਕਿ ਭਾਈ ਸਾਡੇ ਨਾਲ ਉਹ ਗੱਲਬਾਤ ਨਹੀਂ ਹੈ, ਸਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ ਜਾਂਦੀ, ਸਾਨੂੰ ਦੱਸਿਆ ਨਹੀਂ ਜਾਂਦਾ ਕਿਸ ਤਰੀਕੇ ਨਾਲ ਕੀ ਸੇਵਾ ਕਰਨੀ ਹੈ, ਸੋ ਸਾਡੀਆਂ ਤਨਖਾਹਾਂ ਵੀ ਬਹੁਤ ਘੱਟ ਨੇ। ਉਹਨਾਂ ਨੇ ਇਹ ਗੱਲ ਦੇ ਇਲਜ਼ਾਮ ਲਾ ਕੇ ਤੇ ਉਸ ਤੋਂ ਬਾਅਦ ਉਹ ਆਪਣੀ ਸੰਸਥਾ ਛੱਡ ਗਏ ਸੀ। ਹੁਣ ਜਿਹੜੀ ਟਰਾਂਸਪੇਰੈਂਸੀ ਦੀ ਗੱਲ ਹੈ ਨਾ, ਖਾਲਸਾ ਏਡ ਦੇ ਬਾਰੇ ਟਰਾਂਸਪੇਰੈਂਸੀ ਦੀ ਗੱਲ ਜਿਹੜੀ ਹੈਗੀ ਹੈ ਨਾ, ਉਹ ਲੌਂਗ ਟਾਈਮ ਤੋਂ ਚੱਲਦੀ ਆ ਰਹੀ ਹੈ। ਸੋਸ਼ਲ ਮੀਡੀਆ ਤੇ ਕੁਝ ਸੱਜਣ ਨੇ ਜਿਹੜੇ ਸਮਾਜ ਸੇਵੀ ਵੀ ਨੇ, ਵਿਦੇਸ਼ਾਂ ਦੇ ਵਿੱਚ ਬੈਠੇ, ਕੁਝ ਪੰਜਾਬ ਦੇ ਵਿੱਚ ਬੈਠੇ ਹੋਏ, ਉਹਨਾਂ ਦੇ ਕੰਟੀਨਿਊਸਲੀ ਇਲਜ਼ਾਮ ਜਿਹੜੇ ਨੇ ਉਹ ਖਾਲਸਾ ਏਡ ਦੇ ਉੱਤੇ ਇਹ ਸੀ ਕਿ ਇਹ ਟਰਾਂਸਪੇਰੈਂਸੀ ਨਹੀਂ ਰੱਖਦੇ, ਸਿੱਖਾਂ ਦਾ ਪੈਸਾ ਹੈ, ਇਹ ਅਰਬ ਮੁਲਕਾਂ ਦੇ ਵਿੱਚ ਜਾ ਕੇ ਜ਼ਿਆਦਾ ਜਿਹੜੀ ਹੈ ਸਪੋਰਟ ਕਰਦੇ ਆ। ਇਹ ਉਹਨਾਂ ਦੇ ਇਲਜ਼ਾਮ ਜਿਹੜੇ ਲੱਗਦੇ ਰਹੇ ਨੇ ਕਿ ਭਾਈ ਆਪਣੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ, ਅਕਾਊਂਟਾਂ 'ਚ ਪੈਸੇ ਪਏ ਰਹਿੰਦੇ ਆ। ਕੋਈ ਪੰਜਾਬ ਦੇ ਵਿੱਚੋਂ ਵੀ ਆ ਕੇ ਇਹ ਸਿੰਘ ਕੋਈ ਵੀਡੀਓ ਬਣਾਉਂਦਾ, ਉਹ ਕਹਿੰਦਾ ਵੀ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੀ ਇਹ ਹੈਲਪ ਨਹੀਂ ਕਰਦੇ ਹੈਗੇ। ਸੋ ਇਹ ਇਲਜ਼ਾਮ ਕੰਟੀਨਿਊਸਲੀ ਚੱਲਦੇ ਆ ਰਹੇ, ਜਿਹਦਾ ਫਿਰ ਕਦੇ ਜਵਾਬ ਜਿਹੜਾ ਰਵੀ ਸਿੰਘ ਹੋਰੀ ਦਿੰਦੇ ਨੇ, ਕਦੇ ਨਹੀਂ ਵੀ ਦਿੰਦੇ, ਪਰ ਉਹਨਾਂ ਦੇ ਨਾਲ ਇਹ ਜਿਹੜੀ ਗੱਲਬਾਤ ਹੈ ਉਹ ਜੁੜੀ ਹੋਈ ਹੈ, ਲੌਂਗ ਟਾਈਮ ਤੋਂ ਜੁੜੀ ਹੋਈ ਹੈ। ਸੋ ਇਸ ਤੋਂ ਬਾਅਦ ਜਿਹੜੀ ਗੱਲ ਆਪਾਂ ਕਰਦੇ ਹਾਂ ਕਿ ਜਿਹੜੀ ਗਲੋਬਲ ਸਿੱਖਸ ਹੈਗੀ ਹੈ ਨਾ, ਗਲੋਬਲ ਸਿੱਖਸ ਨਿਕਲੀ ਖਾਲਸਾ ਏਡ ਦੇ ਵਿੱਚੋਂ। ਤੁਹਾਨੂੰ ਮੈਂ ਜਿਵੇਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਅਮਰਵੀਰ ਸਿੰਘ ਜਿਨ੍ਹਾਂ ਨੇ ਅਸਤੀਫਾ ਦਿੱਤਾ ਪਹਿਲਾਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਕੁਝ ਟਾਈਮ ਪਾ ਕੇ ਤੇ ਇੱਕ ਸੰਸਥਾ ਦੀ ਅਨਾਉਂਸਮੈਂਟ ਕਰਤੀ ਕਿ ਅਸੀਂ ਗਲੋਬਲ ਸਿੱਖਸ ਬਣਾਉਣ ਜਾ ਰਹੇ ਹਾਂ, ਜੋ ਕਿ ਇਸ ਤਰ੍ਹਾਂ ਮੰਨ ਕੇ ਚੱਲੀਏ ਵੀ ਖਾਲਸਾ ਏਡ ਦੇ ਵਿੱਚੋਂ ਹੀ ਨਿਕਲੀ। ਖਾਲਸਾ ਏਡ ਚੋਂ ਵੱਖ ਹੋ ਕੇ ਅਮਰਵੀਰ ਸਿੰਘ ਹੋਰੀ ਉਹਦੇ ਚੀਫ ਬਣਦੇ ਨੇ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਇਹ ਸੰਸਥਾ ਚਲਾ ਲਈ ਗਲੋਬਲ ਸਿੱਖਸ, ਤੇ ਕੰਟੀਨਿਊਸਲੀ ਇਹ ਜਿਹੜੀ ਆ ਉਹ ਚੱਲਦੀ ਆ ਰਹੀ ਹੈ ਹੁਣ ਤੱਕ ਵੀ। ਤੇ ਜੇ ਪਿਛਲੇ ਹੜ੍ਹਾਂ ਦੀ ਗੱਲ ਕਰੀਏ, ਆ ਜਿਹੜੇ 2-3 ਮਹੀਨੇ ਪਹਿਲਾਂ ਹੜ੍ਹ ਆ ਕੇ ਹਟੇ ਨੇ, ਉਹਦੇ ਵਿੱਚ ਗਲੋਬਲ ਸਿੱਖਸ ਦੀ ਪ੍ਰੈਜ਼ੈਂਸ ਜਿਹੜੀ ਹੈ ਨਾ ਉਹ ਬੜੀ ਹਾਈਲਾਈਟਡ ਸੀ। ਬਹੁਤ ਵੱਡੇ ਪੱਧਰ ਦੇ ਉੱਤੇ ਗਲੋਬਲ ਸਿੱਖਸ ਦੀ ਜਿਹੜੀ ਪ੍ਰੈਜ਼ੈਂਸ ਦਿਖੀ ਹੈ ਉਹਦੇ ਵਿੱਚ। ਹੁਣ ਤੁਸੀਂ ਦੇਖੋ, ਤੁਸੀਂ ਅਕਸਰ ਨੋਟ ਕੀਤਾ ਹੋਣਾ ਪਿਛਲੇ 8-10 ਸਾਲਾਂ ਦੇ ਵਿੱਚ ਕਿ ਜਿਹੜੇ ਬਾਲੀਵੁੱਡ ਦੇ, ਯਾਨੀ ਕਿ ਪੰਜਾਬ ਦੀ ਫਿਲਮ ਇੰਡਸਟਰੀ ਦੇ ਸਿਤਾਰੇ, ਉਹ ਹਰ ਕੋਈ ਜਿਹੜਾ ਖਾਲਸਾ ਏਡ ਦੇ ਨਾਲ ਕੰਮ ਕਰਦਾ ਹੁੰਦਾ ਸੀ। ਈਵਨ ਰਣਦੀਪ ਹੁੱਡਾ ਹੋ ਗਏ, ਤਰਸੇਮ ਜੱਸੜ, ਸਿੱਧੂ ਮੂਸੇਵਾਲਾ, ਉਹ ਖਾਲਸਾ ਏਡ ਦੇ ਸਟਾਲਾਂ ਦੇ ਉੱਤੇ ਨਜ਼ਰ ਆਉਂਦੇ ਹੁੰਦੇ ਸੀ। ਪਰ ਇਸ ਵਾਰ ਕੋਈ ਵੀ ਕਲਾਕਾਰ ਜਿਹੜਾ ਖਾਲਸਾ ਏਡ ਦੇ ਨਾਲ ਸੇਵਾ ਕਰਦਾ ਹੋਇਆ ਨਹੀਂ ਦਿਖਿਆ, ਜਦ ਕਿ ਗਲੋਬਲ ਸਿੱਖਸ ਦੇ ਨਾਲ ਦਿਲਜੀਤ ਦੋਸਾਂਝ ਵਰਗੇ ਬੰਦੇ ਵੀ ਜਿਹੜੇ ਐਸੋਸੀਏਟ ਹੋ ਗਏ, ਉਹਨਾਂ ਦੇ ਨਾਲ ਉਹ ਰਲ ਕੇ ਜਿਹੜਾ ਕੰਮ ਕਰਦੇ ਰਹੇ। ਬੇਸ਼ੱਕ ਮਨਕੀਰਤ ਔਲਖ, ਤੁਸੀਂ ਦੇਖਿਆ ਹੋਣਾ ਉਹਨਾਂ ਨੇ ਟਰੈਕਟਰਾਂ ਦੀ ਗੱਲ ਕੀਤੀ, ਉਹ ਤੇ ਕਹਿੰਦੇ ਸਾਰੇ ਟਰੈਕਟਰ ਜਿਹੜੇ ਨੇ ਮੈਂ ਗਲੋਬਲ ਸਿੱਖਸ ਨੂੰ ਦਾਨ ਕੀਤੇ ਆ। ਸੋ ਗਲੋਬਲ ਸਿੱਖਸ ਦਾ ਉਭਾਰ ਹੋਣਾ ਤੇ ਰਵੀ ਸਿੰਘ ਖਾਲਸਾ, ਖਾਲਸਾ ਏਡ ਜਿਹੜੀ ਹੈਗੀ ਹੈ ਉਹਨਾਂ ਨੂੰ ਪਾਸੇ ਹੌਲੀ-ਹੌਲੀ ਕੀਤੇ ਜਾਣਾ, ਇਹ ਜਿਹੜੀ ਚੀਜ਼ ਹੈ ਕਿਉਂ ਹੋ ਰਹੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਰਵੀ ਸਿੰਘ ਖਾਲਸਾ ਬੇਸ਼ੱਕ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਅਦ ਹੋਰ ਸਟੇਟਾਂ ਦੇ ਵਿੱਚ, ਜਿਹੜੀਆਂ ਆਪਾਂ ਕਹੀਏ ਵੀ ਨਾਨ ਸਿੱਖ ਸਟੇਟਸ ਹੈਗੀਆਂ, ਉੱਥੇ ਵੀ ਸੇਵਾ ਕੰਟੀਨਿਊਸਲੀ ਕਰਦੇ ਰਹੇ ਆ, ਵਿਦੇਸ਼ ਦੇ ਵਿੱਚ ਵੀ ਕਰਦੇ ਰਹੇ ਆ, ਪੰਜਾਬ 'ਚ ਵੀ ਕਰਦੇ ਰਹੇ ਆ, ਠੀਕ ਹੈ। ਕਿੰਨੀ ਕਰਦੇ ਨੇ, ਕਿੰਨੀ ਟਰਾਂਸਪੇਰੈਂਸੀ ਹੈਗੀ ਹੈ, ਕਿੰਨਾ ਉਹ ਖਾਂਦੇ ਨੇ, ਕਿੰਨਾ ਨਹੀਂ ਖਾਂਦੇ, ਇਹ ਗੱਲਾਂ ਵੱਖਰੀਆਂ ਨੇ। ਆਪਾਂ ਆਪਣੇ ਦਰਸ਼ਕਾਂ ਦੇ ਅੱਗੇ ਰੱਖ ਦਾਂਗੇ ਕਿਉਂਕਿ ਅਸੀਂ ਕੋਈ ਇਨਵੈਸਟੀਗੇਸ਼ਨ ਟੀਮ ਨਹੀਂ ਹੈ ਨਾ, ਸੋ ਆਪਾਂ ਉਸ ਤਰੀਕੇ ਨਾਲ ਗੱਲ ਕਰਾਂਗੇ। ਸੇਵਾ ਉਹ ਕਰਦੇ ਆ ਰਹੇ ਨੇ, ਉਹਨਾਂ ਦੀ ਇੱਕ ਇਮੇਜ ਜਿਹੜੀ ਹੈਗੀ ਹੈ ਉਹ ਬਣੀ ਹੋਈ ਦੁਨੀਆ ਦੇ ਵਿੱਚ ਵੀ ਇੱਕ ਸਿੱਖੀ ਸਰੂਪ ਵਾਲਾ ਚਿਹਰਾ ਜਿਹੜਾ ਉਹ ਮਦਦ ਕਰ ਰਿਹਾ। ਉਹ ਪੱਗਾਂ ਵਾਲੇ ਜਿਹੜੇ ਨੇ ਉਹ ਆ ਕੇ ਮੁਸਲਮਾਨਾਂ ਦੇ ਦੇਸ਼ਾਂ 'ਚ ਮਦਦ ਕਰਦੇ ਨੇ, ਇੰਗਲੈਂਡ 'ਚ ਵੀ ਕਈ ਵਾਰੀ ਉਹ ਸੇਵਾਵਾਂ ਕਰਦੇ ਹੁੰਦੇ ਨੇ, ਜਾਂ ਫਿਰ ਹੋਰ ਅਮਰੀਕਾ ਦੇ ਵਿੱਚ ਅੱਗ ਲੱਗ ਗਈ ਕਿਤੇ ਕੈਲੀਫੋਰਨੀਆ ਦੇ ਜੰਗਲਾਂ ਨੂੰ, ਉੱਥੇ ਵੀ ਉਹ ਸੇਵਾ ਕਰ, ਆਸਟ੍ਰੇਲੀਆ ਦੇ ਵਿੱਚ ਵੀ ਸੇਵਾ ਕਰ ਰਹੇ ਨੇ। ਉਹਦੇ ਨਾਲ ਕੀ ਹੁੰਦਾ ਵੀ ਇੱਕ ਸਿੱਖਾਂ ਦੀ ਇੱਕ ਪਹਿਚਾਣ ਬਣਦੀ ਹੈ ਕਿ ਇਹ ਲੋਕ ਜਿਹੜੇ ਨੇ ਸੇਵਾ ਭਾਵਨਾ ਵਾਲੇ ਨੇ, ਲੋਕਾਂ ਦੀ ਮਦਦ ਕਰਦੇ ਨੇ। ਬੇਸ਼ੱਕ ਇਹਦੇ ਵਿੱਚ ਕੋਈ ਗੱਲ ਨਹੀਂ, ਮੈਂ ਬਹੁਤ ਸਾਰੇ ਗੋਰਿਆਂ ਦੇ ਕੋਲੋਂ ਇਹ ਗੱਲ ਸੁਣੀ ਹੈ ਵੀ ਸਿੱਖ ਜਿਹੜੇ ਨੇ ਉਹ ਸੇਵਾ ਕਰਦੇ ਨੇ। ਸੋ ਕਿਤੇ ਨਾ ਕਿਤੇ ਵੱਡਾ ਹੱਥ ਜਿਹੜਾ ਉਹ ਖਾਲਸਾ ਏਡ ਦਾ ਉਹਦੇ ਵਿੱਚ ਹੈ, ਰਵੀ ਸਿੰਘ ਖਾਲਸਾ ਹੋਰਾਂ ਦਾ ਹੈਗਾ। ਉਹਦੇ ਨਾਲ ਨਾਲ ਰਵੀ ਸਿੰਘ ਖਾਲਸਾ ਹੋਰਾਂ ਦੇ ਵਿੱਚ ਬਾਕੀ ਚੈਰਿਟੀਆਂ ਵਾਲਿਆਂ ਤੋਂ ਵੱਖਰਾ ਕੀ ਹੈ, ਬਾਕੀ ਸੰਸਥਾਵਾਂ ਨਾਲੋਂ ਵੱਖਰਾ ਕੀ ਹੈ? ਰਵੀ ਸਿੰਘ ਖਾਲਸਾ ਹੋਰੀ ਸਿੱਖਾਂ ਦੇ ਨਾਲ ਹੋਏ ਧੱਕੇ ਦੀ ਗੱਲਬਾਤ ਜਿਹੜੀ ਹੈ ਨਾ ਉਹ ਕੰਟੀਨਿਊਸਲੀ ਟਵਿੱਟਰ ਰਾਹੀਂ ਜਾਂ ਸੋਸ਼ਲ ਮੀਡੀਆ ਦੇ ਉੱਤੇ ਕਰਦੇ ਰਹਿੰਦੇ ਆ। ਬੇਸ਼ੱਕ ਸੰਤ ਜਰਨੈਲ ਸਿੰਘ ਦੀ ਗੱਲ ਹੋਵੇ ਉਹ ਕਰਦੇ ਆ, ਬੇਸ਼ੱਕ ਨਵੰਬਰ 84 ਦੇ ਜੈਨੋਸਾਈਡ ਦੀ ਗੱਲ ਹੋਵੇ ਉਹ ਕਰਦੇ ਆਏ ਆ, ਤੇ ਹੋਰ ਵੀ ਜਿਹੜੀ ਕੋਈ ਘਾਟ ਵਾਧ ਹੁੰਦੀ ਹੈ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ, ਉਹ ਉਹਦੀ ਗੱਲ ਕਰ ਦਿੰਦੇ ਨੇ। ਜਦ ਕਿ ਬਾਕੀ ਸੰਸਥਾਵਾਂ ਵਾਲੇ ਕਿਤੇ ਨਾ ਕਿਤੇ ਚੁੱਪ ਵੱਟ ਲੈਂਦੇ ਆ। ਉਹ ਕਹਿੰਦੇ ਵੀ ਆਪਾਂ ਸਾਰੇ ਪਾਸੇ ਰੱਖਣੇ, ਭਾਰਤ ਸਰਕਾਰ ਨੂੰ ਵੀ ਖੁਸ਼ ਰੱਖਣਾ ਤੇ ਬਾਕੀਆਂ ਨੂੰ ਵੀ ਖੁਸ਼ ਰੱਖਣਾ। ਪਰ ਰਵੀ ਸਿੰਘ ਖਾਲਸਾ ਹੋਰੀ ਸੇਵਾ ਵੀ ਕਰਦੇ ਨੇ, ਭਾਰਤ ਦੇ ਵਿੱਚ ਵੀ ਕਰਦੇ ਨੇ, ਨਾਨ ਸਿੱਖ ਸਟੇਟਸ ਜਿੱਥੇ ਹਿੰਦੂ ਭਾਈਚਾਰਾ ਉਹਨਾਂ ਦੀ ਸੇਵਾ ਵੀ ਕਰਦੇ ਆ, ਪਰ ਉਹ ਆਪਣਾ ਪੱਖ ਵੀ ਰੱਖਦੇ ਆ, ਪਰ ਉਹ ਆਪਣਾ ਪੱਖ ਵੀ ਰੱਖ ਦਿੰਦੇ ਆ। ਜੋ ਗੱਲ ਜਿਹੜੀ ਹੈ ਕਿਤੇ ਨਾ ਕਿਤੇ ਆਪਾਂ ਸਮਝਦੇ ਹਾਂ ਕਿ ਭਾਰਤ ਸਰਕਾਰ ਨੂੰ ਪਸੰਦ ਨਹੀਂ ਹੈ। ਭਾਰਤ ਸਰਕਾਰ ਨੂੰ ਕਿਉਂ ਨਹੀਂ ਪਸੰਦ? ਕਿਉਂਕਿ ਜਿਹੜੇ ਵੱਡੇ ਚਿਹਰੇ ਹੁੰਦੇ ਨੇ ਨਾ ਦੁਨੀਆ ਦੇ ਵਿੱਚ, ਫੇਮਸ ਲੋਕ ਹੁੰਦੇ ਨੇ, ਜਦੋਂ ਉਹ ਟਵੀਟ ਕਰਦੇ ਆ ਤੇ ਉਹਨਾਂ ਟਵੀਟਾਂ ਦੇ ਅਸਰ ਹੁੰਦੇ ਨੇ। ਹੁਣ ਰਵੀ ਸਿੰਘ ਖਾਲਸਾ ਨੂੰ ਵੱਡੀਆਂ ਸ਼ਖਸੀਅਤਾਂ ਦੁਨੀਆ ਦੀਆਂ ਜ਼ਾਹਰ ਹੈ ਫੋਲੋ ਕਰਦੀਆਂ ਹੋਣਗੀਆਂ, ਤੇ ਜਦੋਂ ਰਵੀ ਸਿੰਘ ਖਾਲਸਾ ਹੋਰੀ ਭਾਰਤ ਦੇ ਵਿੱਚ ਹੋਏ ਘੱਟ ਗਿਣਤੀਆਂ ਦੇ ਉੱਤੇ ਹਮਲਿਆਂ ਦੀ ਗੱਲ ਕਰਦੇ ਆ, ਤਾਂ ਉਹ ਕਿਤੇ ਨਾ ਕਿਤੇ ਭਾਰਤ ਸਰਕਾਰ ਦੇ ਉਲਟ ਜਾਂਦੀ ਹੈ। ਭਾਰਤ ਸਰਕਾਰ ਦੀ ਨਿਗਾਹ ਦੇ ਵਿੱਚ ਰਵੀ ਸਿੰਘ ਖਾਲਸਾ ਇੱਕ ਕੱਟੜ ਸਿੱਖ ਨੇ, ਜੋ ਕਿ ਸਿੱਖਾਂ ਦੀ ਉਹ ਗੱਲ ਕਰਦੇ ਆ, ਭਾਰਤ ਸਰਕਾਰ ਦੇ ਕਿਤੇ ਨਾ ਕਿਤੇ ਉਲਟ ਭੁਗਤਦੇ ਆ। ਇਹ ਗੱਲ ਤੁਸੀਂ ਉੱਥੋਂ ਸਮਝ ਲਓ ਕਿ ਉਹਨਾਂ ਦਾ ਕਈ ਵਾਰੀ ਟਵਿੱਟਰ ਹੈਂਡਲ ਬੰਦ ਕਰ ਦਿੱਤਾ ਜਾਂਦਾ ਹੈ ਭਾਰਤ ਦੇ ਵਿੱਚ, ਕਦੀ ਫੇਸਬੁੱਕ ਬੈਨ ਕਰ ਦਿੱਤੀ ਜਾਂਦੀ ਹੈ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਵੀ ਨਹੀਂ, ਰਵੀ ਸਿੰਘ ਸਾਡੇ ਜਿਹੜਾ ਦਾਇਰੇ ਦੇ ਵਿੱਚ ਫਿੱਟ ਨਹੀਂ ਆਉਂਦਾ। ਸੋ ਹੁਣ ਜਿਹੜੀ ਗੱਲ ਹੈ ਗਲੋਬਲ ਸਿੱਖਸ ਦੀ, ਗਲੋਬਲ ਸਿੱਖਸ ਨੂੰ ਜਿਹੜਾ ਹੈਗਾ ਹੁਣ ਉਭਾਰਿਆ ਗਿਆ ਜਾਂ ਉਹ ਉੱਭਰ ਰਹੀ ਹੈ ਕਿ ਤਾਂ ਕਿ ਖਾਲਸਾ ਏਡ ਜਿਹੜੀ ਆ ਹੌਲੀ ਹੌਲੀ ਕਰਕੇ ਪਾਸੇ ਹੋ ਜਾਵੇ ਤੇ ਇਹਦਾ ਰੂਪ ਜਿਹੜਾ ਹੈਗਾ ਉਹ ਗਲੋਬਲ ਸਿੱਖਸ ਲੈ ਲਵੇ, ਹਨਾ। ਗਲੋਬਲ ਸਿੱਖਸ ਵਾਲੇ ਵੀ ਵਧੀਆ ਕੰਮ ਕਰ ਰਹੇ ਆ, ਆਪਾਂ ਇਹ ਨਹੀਂ ਕਹਿੰਦੇ, ਪਰ ਹੁਣ ਵੱਡੇ ਕਲਾਕਾਰਾਂ ਦਾ ਉਹਨਾਂ ਦੇ ਨਾਲ ਆਉਣਾ, ਦਲਜੀਤ ਦੋਸਾਂਝ ਦਾ ਗਲੋਬਲ ਸਿੱਖਸ ਦੇ ਨਾਲ ਜਾਣਾ, ਕੌਣ ਬਣੇਗਾ ਕਰੋੜਪਤੀ ਦੇ ਵਿੱਚ ਜੇਕਰ ਤੁਸੀਂ ਦੇਖੋ ਦਲਜੀਤ ਦੋਸਾਂਝ ਜਦੋਂ ਜਾਂਦੇ ਨੇ, ਜਿਹੜਾ ਕਿ ਇੱਕ ਵੱਡਾ ਵਿਵਾਦ ਵੀ ਹੋਇਆ ਉਹਨਾਂ ਦਾ, ਹੈ ਨਾ, ਕਿ ਅਮਿਤਾਭ ਦੇ ਪੈਰੀ ਹੱਥ ਲਾਏ, ਉਹ ਪਿਛਲੀਆਂ ਕੁਰਸੀਆਂ ਦੇ ਉੱਤੇ ਗਲੋਬਲ ਸਿੱਖਸ ਦੇ ਨੁਮਾਇੰਦੇ ਬੈਠੇ ਹੋਏ ਆ। ਸੋ ਉਹਨਾਂ ਦੇ ਲਈ ਉਹ ਰਾਸ਼ੀ ਜਿਹੜੀ ਹੈ ਦਲਜੀਤ ਦੋਸਾਂਝ ਨੇ ਕਿਹਾ ਕਿ ਮੈਂ ਇਕੱਠੀ ਕਰਕੇ ਹੜ੍ਹ ਪੀੜਤਾਂ ਨੂੰ ਦਵਾਂਗਾ, ਉਹ ਗਲੋਬਲ ਸਿੱਖਸ ਦੇ ਰਾਹੀਂ ਹੀ ਸ਼ਾਇਦ ਆਈ ਹੋਏਗੀ। ਸੋ ਮਤਲਬ ਕਿ ਹੁਣ ਰਵੀ ਸਿੰਘ ਖਾਲਸਾ ਬੇਸ਼ੱਕ ਟਰਾਂਸਪੇਰੈਂਸੀ ਨਹੀਂ ਹੈ, ਵੱਡੀਆਂ ਤਨਖਾਹਾਂ ਲੈਂਦੇ ਹੋਣਗੇ, ਪਰ ਇਹਨਾਂ ਨੂੰ ਹੁਣ ਪਾਸੇ ਕਰਨ ਦੀ ਤਿਆਰੀ ਹੈ, ਪਾਸੇ ਕਰਕੇ ਗਲੋਬਲ ਸਿੱਖਸ ਜਿਹੜੀ ਹੈ ਉਹਨਾਂ ਦੀ ਥਾਂ ਲੈਣ ਦੀ ਤਿਆਰੀ ਦੇ ਵਿੱਚ ਹੈ। ਤੇ ਜੋ ਇਹ ਬਣ ਰਿਹਾ, ਪਹਿਲੇ ਮੁਖੀ ਨੇ ਅਸਤੀਫਾ ਦੇ ਦਿੱਤਾ, ਹੁਣ ਦੂਸਰੇ ਮੁਖੀ ਨੇ ਅਸਤੀਫਾ ਦੇ ਦਿੱਤਾ। ਇਹਦੇ ਨਾਲ ਹੁਣ ਖਾਲਸਾ ਏਡ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਉਹਦਾ ਡਾਊਨਫਾਲ ਆ, ਤੇ ਜਿਹੜੀ ਗਲੋਬਲ ਸਿੱਖਸ ਆ ਉਹਦਾ ਉਭਾਰ, ਦਲਜੀਤ ਦੋਸਾਂਝ ਜਾਂ ਮਨਕੀਰਤ ਔਲਖ ਜਾਂ ਹੋਰ ਕਲਾਕਾਰ ਉਹਨਾਂ ਦੇ ਨਾਲ ਤੁਰਦੇ ਫਿਰਦੇ ਦੇਖੇ ਗਏ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਉਹ ਚੱਲ ਰਿਹਾ ਹੈ। ਬਾਕੀ ਹਜੇ ਤੱਕ ਇਹਦੇ ਉੱਤੇ ਰਵੀ ਸਿੰਘ ਖਾਲਸਾ ਹੋਰਾਂ ਦਾ ਕੋਈ ਵੀ ਪੱਖ ਨਹੀਂ ਆਇਆ। ਜਦੋਂ ਆ ਜਾਂਦਾ ਕਿ ਇਹ ਅਸਤੀਫਾ ਕਿਉਂ ਦਿੱਤਾ ਗਿਆ, ਟਰਾਂਸਪੇਰੈਂਸੀ ਦੇ ਉੱਤੇ ਉਹ ਕੀ ਕਹਿੰਦੇ ਨੇ, ਉਹ ਵੀ ਆਪਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਦੱਸਾਂਗੇ। ਪਰ ਫਿਲਹਾਲ ਦੀ ਘੜੀ ਇਹੀ ਜਿਹੜੀ ਅਪਡੇਟ ਹੈ ਜਿਹੜੀ ਆਪਾਂ ਆਪਣੇ ਦਰਸ਼ਕਾਂ ਤੱਕ ਪਹੁੰਚਾਉਣੀ ਚਾਹੁੰਦੇ ਸੀ ਜੀ।
ਹਾਂ ਜੀ ਬਿਲਕੁਲ ਜਸਵੀਰ, ਤੁਸੀਂ ਵੀ ਯੂਕੇ ਰਹਿੰਦੇ ਹੋ ਤੇ ਜੋ ਉਹ ਇਹ ਸੰਸਥਾ ਹੈਗੀ ਹੈ ਇਹ ਵੀ ਯੂਕੇ ਦੀ ਹੀ ਹੈ, ਤੇ ਤੁਸੀਂ ਸਾਰਾ ਕੁਝ ਬੜੀ ਨੇੜੋਂ ਦੀ ਜਾਣਦੇ ਹੋ, ਦੇਖਦੇ ਹੋ। ਥੋੜਾ ਤੁਹਾਨੂੰ ਜੁੜਨ ਦੇ ਲਈ ਆਪਣੀ ਸਾਰੀ ਜਾਣਕਾਰੀ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਬਾਕੀ ਇੱਕ ਗੱਲ ਮੈਂ ਹੋਰ ਇੱਥੇ ਐਡ ਕਰ ਦੇਣੀ ਚਾਹੁੰਦਾ ਕਿ ਜਿਹੜੇ ਕੰਮ ਹੁੰਦੇ ਨੇ ਹੜ੍ਹਾਂ ਦੇ ਵਿੱਚ ਕਰਨ ਵਾਲੇ ਜਾਂ ਫਿਰ ਬਿਮਾਰਾਂ ਦਾ ਇਲਾਜ ਕਰਾਉਣ ਵਾਲੇ, ਜਿਹੜੀਆਂ ਕੁਦਰਤੀ ਕਰੋਪੀਆਂ ਦੇ ਵਿੱਚ ਜਿਹੜੇ ਲੋਕਾਂ ਦੀ ਮਦਦ ਕਰਨਾ, ਇਹ ਸਾਰੇ ਕੰਮ ਸਰਕਾਰਾਂ ਦੇ ਹੁੰਦੇ ਨੇ, ਕਿਉਂਕਿ ਸਰਕਾਰ ਜਦੋਂ ਬਣਦੀ ਹੈ ਵੋਟਾਂ ਲੈ ਕੇ, ਉਹ ਵਾਅਦਾ ਕਰਦੀ ਹੈ ਲੋਕਾਂ ਦੇ ਨਾਲ, ਉਹਨਾਂ ਦੀ ਕਮਿਟਮੈਂਟ ਹੁੰਦੀ ਹੈ ਆਪਣੀ ਜਨਤਾ ਦੇ ਨਾਲ ਕਿ ਅਸੀਂ ਤੁਹਾਡੀ ਜਾਨ ਮਾਲ ਦੀ ਰੱਖਿਆ ਕਰਾਂਗੇ। ਪਰ ਹੁੰਦਾ ਕੀ ਹੈ ਵੀ ਉਹ ਪਿੱਛੇ ਹੋ ਜਾਂਦੀਆਂ ਜਾਂ ਸਰਕਾਰਾਂ ਅੱਗੇ ਨਹੀਂ ਆਉਂਦੀਆਂ ਤੇ ਉੱਥੇ ਫਿਰ ਸੰਸਥਾਵਾਂ ਜਿਹੜੀਆਂ ਨੇ ਉਹ ਬਣ ਜਾਂਦੀਆਂ। ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਆ, ਉਹ ਸੰਸਥਾਵਾਂ ਕਰਨ ਲੱਗ ਪੈਂਦੀਆਂ, ਫਿਰ ਉਹਨਾਂ ਦੇ ਉੱਤੇ ਇਲਜ਼ਾਮ ਵੀ ਲੱਗਦੇ ਨੇ ਪੈਸਾ ਖਾਣ ਦੇ। ਸੋ ਮਤਲਬ ਕਹਿਣ ਦਾ ਵੀ ਜੇ ਸਰਕਾਰਾਂ ਸਹੀ ਤਰੀਕੇ ਨਾਲ ਕੰਮ ਕਰਨ ਤਾਂ ਸਾਨੂੰ ਸੰਸਥਾਵਾਂ ਦੀ ਲੋੜ ਨਹੀਂ ਹੈ ਕਿ ਸੰਸਥਾਵਾਂ ਕੰਮ ਕਰਨ। ਹੁਣ ਵਿਦੇਸ਼ਾਂ ਦੇ ਵਿੱਚ ਠੀਕ ਹੈ, ਰੈੱਡ ਕਰਾਸ ਵਰਗੀਆਂ ਜਿਹੜੀਆਂ ਸੰਸਥਾਵਾਂ ਚੱਲਦੀਆਂ, ਪਰ ਮੋਸਟਲੀ ਕੰਮ ਜਿਹੜੇ ਉਹ ਸਰਕਾਰ ਕਰਦੀ ਹੈ। ਮੋਸਟਲੀ ਜਿਹੜੇ ਆ ਜਨਤਾ ਦੇ ਕੰਮ ਵਿਦੇਸ਼ਾਂ ਦੇ ਵਿੱਚ ਉਹ ਸਰਕਾਰਾਂ ਹੀ ਕਰਦੀਆਂ, ਪਰ ਸਾਡੀ ਕਿਤੇ ਨਾ ਕਿਤੇ ਝਾਕ ਹੁੰਦੀ ਹੈ ਕਿ ਕੋਈ ਸੰਸਥਾ ਆ ਕੇ ਕੰਮ ਕਰੇ। ਫਿਰ ਉਹ ਸੰਸਥਾਵਾਂ ਦੇ ਮੁਖੀ ਜਾਂ ਕੋਈ ਖਾਂਦਾ ਹੈ ਜਾਂ ਨਹੀਂ ਖਾਂਦਾ, ਫਿਰ ਉਹਨਾਂ ਦੇ ਉੱਤੇ ਇਲਜ਼ਾਮ ਵੀ ਲੱਗਦੇ ਨੇ, ਹਨਾ। ਕੋਈ ਇਹ ਤਾਂ ਹੈ ਨਹੀਂ ਕੋਈ ਦੁੱਧ ਧੋਤਾ, ਉਹ ਖਾਂਦਾ ਵੀ ਹੋ ਸਕਦਾ, ਉਹ ਨਹੀਂ ਵੀ ਖਾਂਦਾ ਹੋ ਸਕਦਾ। ਫਿਰ ਤਾਂ ਭਾਈ ਉਹਨਾਂ ਨੇ ਆਪਣੇ ਤਰੀਕੇ ਨਾਲ ਕੰਮ ਕਰਨਾ। ਫਿਰ ਤੁਸੀਂ ਜੇ ਉਹਨਾਂ ਦੇ ਉੱਤੇ ਝਾਕ ਰੱਖੋ, ਤੁਹਾਡੀਆਂ ਸਰਕਾਰਾਂ ਕੰਮ ਨਹੀਂ ਕਰਦੀਆਂ, ਫਿਰ ਸੰਸਥਾਵਾਂ ਹੋਂਦ ਦੇ ਵਿੱਚ ਆ ਜਾਂਦੀਆਂ। ਜੀ, ਧੰਨਵਾਦ ਜੀ।